ਕਿਸਾਨ ਤੇ ਸਾਰੇ ਸਾਰੀਆਂ ਗੱਲਾਂ ਕਿਸਾਨ ਤੇ ਥੋਪੀਆਂ ਜਾ ਰਹੀਆਂ ਨੇ ਅੱਜ ਕੱਲ੍ਹ, ਲੇਕਿਨ ਕਿਸਾਨ ਦਾ ਉਹੀ ਲਾਰੇ ਲੱਪੇ। ਤੁਸੀਂ ਸਾਡੇ ਨਾਲ ਆ ਕੇ ਗੱਲ ਕਰੋ, ਪਹਿਲਾਂ ਕਹਿੰਦੇ ਨੇ ਗੱਲ ਕਰਾਂਗੇ, ਫਿਰ ਕਹਿੰਦੇ ਤੁਸੀਂ ਸਾਡੇ ਕੋਲ ਆਓ। ਉੱਧਰ ਕਿਸਾਨ ਉਹ ਲਾਜ਼ਮੀ ਹੈ ਜੋ ਇਹਦਾ ਹੱਕ ਮੰਗਣ ਗਿਆ ਬਾਰ-ਬਾਰ ਤੁਹਾਡੇ, ਤੁਸੀਂ ਦਿੱਲੀ ਨੂੰ ਕਹਿੰਦੇ ਸਾਡੇ ਕੋਲ ਆ ਜਾਓ, ਪਰ ਰਾਹ 'ਚ ਹਰਿਆਣੇ 'ਤੇ ਐਂਟਰ ਕਰਨ ਸਾਰ ਡਾਂਗਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਉਹ ਫਿਲਮਾਂ 'ਚ ਕਦੇ ਐਂ ਖੁੱਲ੍ਹ ਕੇ ਗੱਲ ਨਹੀਂ ਕੀਤੀ ਜਿਹੜੀ ਇਸ ਫਿਲਮ 'ਚ ਕੀਤੀ ਹੈ। ਸੋ ਇਹ ਸਾਰਾ ਜਿਹੜਾ ਇਹਦਾ ਫਿਲਮ ਦਾ ਦਾਰੋਮਦਾਰ ਹੈ, ਅੱਜ ਦੇ ਚਲੰਤ ਮੁੱਦਿਆਂ 'ਤੇ ਹੈ। ਇਹ ਮੁੱਦਾ ਵੀ ਛੇੜਿਆ ਗਿਆ, ਫਿਲਮ ਛੂਹਿਆ ਗਿਆ। ਇਹ ਇਹ ਕਿਉਂ ਹੋ ਰਿਹਾ, ਇਹਦੇ ਖਿਲਾਫ ਸਾਨੂੰ ਚੰਗੀ ਚੰਗੀ ਲੜਾਈ, ਚੰਗੀ ਜੰਗ ਲੜਨੀ ਪਊ, ਕਿਉਂਕਿ ਸਾਡੇ ਸਾਹਮਣੇ ਦੂਜੇ ਪਾਸੇ ਵੱਡੇ ਵੱਡੇ ਸਰਮਾਏਦਾਰ ਨੇ, ਜਿਨ੍ਹਾਂ ਦੇ ਕਾਰਖਾਨੇ ਨੇ, ਜਿਹੜੇ ਸਿੱਧਾ ਪਾਣੀ ਬੋਰ ਦੇ ਵਿੱਚ ਪਾਣੀ ਪਾਉਂਦੇ ਨੇ। ਸੋ ਉਹਨਾਂ ਨਾਲ ਲੜਾਈ ਲੜਨੀ ਥੋੜ੍ਹਾ ਮੁਸ਼ਕਿਲ ਹੈ, ਪਰ ਆ ਫਿਲਮ ਜਿਹੜਾ ਕੁਛ ਕਹਿ ਰਹੀ ਹੈ ਉਹ ਉਹਨੂੰ ਅਣਛੂਹਿਆ ਨਹੀਂ ਛੱਡਿਆ, ਗੱਲ ਕੀਤੀ ਹੈ, ਗੱਲ ਕੀਤੀ ਹੈ ਤੇ ਔਰ ਇਹ ਵੀ ਕਿਹਾ ਨੌਜਵਾਨੀ ਨੂੰ ਕਿ ਇਹ ਇਹ ਆਪਾਂ ਨੂੰ ਇਹਦਾ ਹੱਲ ਕਰਨਾ ਪਊਗਾ। ਕਿਸਾਨ ਤੇ ਸਾਰੇ ਸਾਰੀਆਂ ਗੱਲਾਂ ਕਿਸਾਨ ਤੇ ਥੋਪੀਆਂ ਜਾ ਰਹੀਆਂ ਨੇ ਅੱਜ ਕੱਲ੍ਹ, ਲੇਕਿਨ ਕਿਸਾਨ ਦਾ ਉਹੀ ਲਾਰੇ ਲੱਪੇ ਜੋ ਪਹਿਲਾਂ ਸੀ। ਨੇੜੇ ਆ ਕੇ ਜਦੋਂ ਤੁਸੀਂ ਸਾਡੇ ਨਾਲ ਆ ਕੇ ਗੱਲ ਕਰੋ, ਪਹਿਲਾਂ ਕਹਿੰਦੇ ਨੇ ਗੱਲ ਕਰਾਂਗੇ, ਫਿਰ ਕਹਿੰਦੇ ਤੁਸੀਂ ਸਾਡੇ ਕੋਲ ਆਓ। ਉੱਧਰ ਕਿਸਾਨ ਉਹ ਲਾਜ਼ਮੀ ਹੈ ਜੋ ਇਹਦਾ ਹੱਕ ਮੰਗਣ ਗਿਆ ਬਾਰ-ਬਾਰ ਤੁਹਾਡੇ, ਤੁਸੀਂ ਦਿੱਲੀ ਨੂੰ ਕਹਿੰਦੇ ਸਾਡੇ ਕੋਲ ਆ ਜਾਓ, ਪਰ ਰਾਹ 'ਚ ਹਰਿਆਣੇ 'ਤੇ ਐਂਟਰ ਕਰਨ ਸਾਰ ਡਾਂਗਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਇੱਕ ਵੱਡਾ ਘੋਲ ਹੈ। ਉਹ ਫਿਲਮਾਂ 'ਚ ਕਦੇ ਐਂ ਖੁੱਲ੍ਹ ਕੇ ਗੱਲ ਨਹੀਂ ਕੀਤੀ ਜਿਹੜੀ ਇਸ ਫਿਲਮ 'ਚ ਕੀਤੀ ਹੈ। ਸੋ ਇਹ ਸਾਰਾ ਜਿਹੜਾ ਇਹਦਾ ਫਿਲਮ ਦਾ ਦਾਰੋਮਦਾਰ ਹੈ, ਅੱਜ ਦੇ ਚਲੰਤ ਮੁੱਦਿਆਂ 'ਤੇ ਹੈ। ਇਹ ਬਹੁਤ ਇਹ ਬਹੁਤ ਗੁਣਾ ਚੌਰੀਆ ਭਾਜੀ ਨੇ ਬਹੁਤ ਅੱਛਾ ਸਬਜੈਕਟ ਲਿਖਿਆ। ਕੋਈ ਮੇਰਾ ਖਿਆਲ ਅੱਜ ਦਾ ਜੋ ਮੇਨ ਮੁੱਦੇ ਆ ਆਪਣੇ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਕੋਈ ਹੀ ਹੋ ਜਿਹੜੀ ਨਾ ਛੇੜੀ ਹੋਵੇ, ਛੇੜੀ ਹੈ, ਪਲੱਸ ਕੋਸ਼ਿਸ਼ ਕੀਤੀ ਹੈ ਕਿ ਉਹਦਾ ਹੱਲ ਆ ਹੈ, ਉਹ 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 ਵੀ ਕੀਤਾ। ਇਹ ਨਹੀਂ ਵੀ ਐਵੇਂ ਕੁਤਕੁਤਾਰੀਆਂ ਕੱਢ ਕੇ ਲੋਕਾਂ ਨੂੰ ਦੱਸ ਕੇ ਦੱਸਣ ਵਾਸਤੇ ਕਿ ਵੀ ਹਾਂ ਅਸੀਂ ਮੁੱਦਾ ਛੇੜਿਆ ਸੀਗਾ। ਉਹ ਮੁੱਦਾ ਕਿਉਂ ਪੈਦਾ ਹੋਇਆ, ਉਹ ਸਮੱਸਿਆ ਕਿਉਂ ਪੈਦਾ ਹੋਈ ਉਹ ਵੀ ਦੱਸੀ, ਬੱਚੇ ਕਿਉਂ ਵਿਗੜਦੇ ਨੇ ਉਹ ਵੀ ਦੱਸਿਆ, ਬੱਚੇ ਸਮਰਦੇ ਕਿਵੇਂ ਨੇ ਉਹ ਵੀ ਦੱਸਿਆ, ਘਰ ਵੱਡੇ ਕਿਵੇਂ ਬਣਦੇ ਨੇ ਉਹ ਵੀ ਦੱਸਿਆ। ਕਿਸਾਨ ਤੇ ਸਾਰੇ ਸਾਰੀਆਂ ਗੱਲਾਂ ਕਿਸਾਨ ਤੇ ਥੋਪੀਆਂ ਜਾ ਰਹੀਆਂ ਨੇ ਅੱਜ ਕੱਲ੍ਹ, ਲੇਕਿਨ ਕਿਸਾਨ ਦਾ ਉਹੀ ਲਾਰੇ ਲੱਪੇ। ਤੁਸੀਂ ਸਾਡੇ ਨਾਲ ਆ ਕੇ ਗੱਲ ਕਰੋ, ਪਹਿਲਾਂ ਕਹਿੰਦੇ ਨੇ ਗੱਲ ਕਰਾਂਗੇ, ਫਿਰ ਕਹਿੰਦੇ ਤੁਸੀਂ ਸਾਡੇ ਕੋਲ ਆਓ। ਉੱਧਰ ਕਿਸਾਨ ਉਹ ਲਾਜ਼ਮੀ ਹੈ ਜੋ ਇਹਦਾ ਹੱਕ ਮੰਗਣ ਗਿਆ ਬਾਰ-ਬਾਰ ਤੁਹਾਡੇ, ਤੁਸੀਂ ਦਿੱਲੀ ਨੂੰ ਕਹਿੰਦੇ ਸਾਡੇ ਕੋਲ ਆ ਜਾਓ, ਪਰ ਰਾਹ 'ਚ ਹਰਿਆਣੇ 'ਤੇ ਐਂਟਰ ਕਰਨ ਸਾਰ ਡਾਂਗਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਉਹ ਫਿਲਮਾਂ 'ਚ ਕਦੇ ਐਂ ਖੁੱਲ੍ਹ ਕੇ ਗੱਲ ਨਹੀਂ ਕੀਤੀ ਜਿਹੜੀ ਇਸ ਫਿਲਮ 'ਚ ਕੀਤੀ ਹੈ। ਸੋ ਇਹ ਸਾਰਾ ਜਿਹੜਾ ਇਹਦਾ ਫਿਲਮ ਦਾ ਦਾਰੋਮਦਾਰ ਹੈ, ਅੱਜ ਦੇ ਚਲੰਤ ਮੁੱਦਿਆਂ ਤੇ ਹੈ। ਇਹ ਮੁੱਦਾ ਵੀ ਛੇੜਿਆ ਗਿਆ, ਫਿਲਮ ਛੂਹਿਆ ਗਿਆ। ਇਹ ਇਹ ਕਿਉਂ ਹੋ ਰਿਹਾ ਹੈ, ਇਹਦੇ ਖਿਲਾਫ ਸਾਨੂੰ ਚੰਗੀ ਚੰਗੀ ਲੜਾਈ, ਚੰਗੀ ਜੰਗ ਲੜਨੀ ਪਊ, ਕਿਉਂਕਿ ਸਾਡੇ ਸਾਹਮਣੇ ਦੂਜੇ ਪਾਸੇ ਵੱਡੇ ਵੱਡੇ ਸਰਮਾਏਦਾਰ ਨੇ, ਜਿਨ੍ਹਾਂ ਦੇ ਕਾਰਖਾਨੇ ਨੇ, ਜਿਹੜੇ ਸਿੱਧਾ ਪਾਣੀ ਬੋਰ ਦੇ ਵਿੱਚ ਪਾਣੀ ਪਾਉਂਦੇ ਨੇ। ਤੋ ਉਹਨਾਂ ਨਾਲ ਲੜਾਈ ਲੜਨੀ ਥੋੜ੍ਹਾ ਮੁਸ਼ਕਿਲ ਹੈ, ਪਰ ਆ ਫਿਲਮ ਜਿਹੜਾ ਕੁਛ ਕਹਿ ਰਹੀ ਹੈ ਉਹ ਉਹਨੂੰ ਅਣਛੂਹਿਆ ਨਹੀਂ ਛੱਡਿਆ, ਗੱਲ ਕੀਤੀ ਹੈ, ਗੱਲ ਕੀਤੀ ਹੈ ਤੇ ਔਰ ਇਹ ਵੀ ਕਿਹਾ ਨੌਜਵਾਨੀ ਨੂੰ ਕਿ ਇਹ ਇਹ ਆਪਾਂ ਨੂੰ ਇਹਦਾ ਹੱਲ ਕਰਨਾ ਪਊਗਾ। ਕਿਸਾਨ ਤੇ ਸਾਰੇ ਸਾਰੀਆਂ ਗੱਲਾਂ ਕਿਸਾਨ 'ਤੇ ਥੋਪੀਆਂ ਜਾ ਰਹੀਆਂ ਨੇ ਅੱਜ ਕੱਲ੍ਹ, ਲੇਕਿਨ ਕਿਸਾਨ ਦਾ ਉਹੀ ਲਾਰੇ ਲੱਪੇ ਜੋ ਪਹਿਲਾਂ ਸੀ। ਨੇੜੇ ਆ ਕੇ ਜਦੋਂ ਤੁਸੀਂ ਸਾਡੇ ਨਾਲ ਆ ਕੇ ਗੱਲ ਕਰੋ, ਪਹਿਲਾਂ ਕਹਿੰਦੇ ਨੇ ਗੱਲ ਕਰਾਂਗੇ, ਫਿਰ ਕਹਿੰਦੇ ਤੁਸੀਂ ਸਾਡੇ ਕੋਲ ਆਓ। ਉੱਧਰ ਕਿਸਾਨ ਉਹ ਲਾਜ਼ਮੀ ਹੈ ਜੋ ਜਿਹੜਾ ਹੱਕ ਮੰਗਣ ਗਿਆ ਬਾਰ-ਬਾਰ ਤੁਹਾਡੇ, ਤੁਸੀਂ ਦਿੱਲੀ ਨੂੰ ਕਹਿੰਦੇ ਸਾਡੇ ਕੋਲ ਆ ਜਾਓ, ਪਰ ਰਾਹ 'ਚ ਹਰਿਆਣੇ 'ਤੇ ਐਂਟਰ ਕਰਨ ਸਾਰ ਡਾਂਗਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਇੱਕ ਵੱਡਾ ਘੋਲ ਹੈ। ਉਹ ਫਿਲਮਾਂ 'ਚ ਕਦੇ ਐਂ ਖੁੱਲ੍ਹ ਕੇ ਗੱਲ ਨਹੀਂ ਕੀਤੀ ਜਿਹੜੀ ਇਸ ਫਿਲਮ 'ਚ ਕੀਤੀ ਹੈ। ਸੋ ਇਹ ਸਾਰਾ ਜਿਹੜਾ ਇਹਦਾ ਫਿਲਮ ਦਾ ਦਾਰੋਮਦਾਰ ਹੈ, ਅੱਜ ਦੇ ਚਲੰਤ ਮੁੱਦਿਆਂ ਤੇ ਹੈ। ਇਹ ਬਹੁਤ ਇਹ ਬਹੁਤ ਗੁਣਾ ਚੌਰੀਆ ਭਾਜੀ ਨੇ ਬਹੁਤ ਅੱਛਾ ਸਬਜੈਕਟ ਲਿਖਿਆ। ਕੋਈ ਮੇਰਾ ਖਿਆਲ ਅੱਜ ਦਾ ਜੋ ਮੇਨ ਮੁੱਦੇ ਆ ਆਪਣੇ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਕੋਈ ਹੀ ਹੋ ਜਿਹੜੀ ਨਾ ਛੇੜੀ ਹੋਵੇ, ਛੇੜੀ ਹੈ, ਪਲੱਸ ਕੋਸ਼ਿਸ਼ ਕੀਤੀ ਹੈ ਕਿ ਉਹਦਾ ਹੱਲ ਆ ਹੈ, ਉਹ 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 ਵੀ ਕੀਤਾ। ਇਹ ਨਹੀਂ ਵੀ ਐਵੇਂ ਕੁਤਕੁਤਾਰੀਆਂ ਕੱਢ ਕੇ ਲੋਕਾਂ ਨੂੰ ਦੱਸ ਕੇ ਦੱਸਣ ਵਾਸਤੇ ਕਿ ਵੀ ਹਾਂ ਅਸੀਂ ਮੁੱਦਾ ਛੇੜਿਆ ਸੀਗਾ। ਉਹ ਮੁੱਦਾ ਕਿਉਂ ਪੈਦਾ ਹੋਇਆ, ਉਹ ਸਮੱਸਿਆ ਕਿਉਂ ਪੈਦਾ ਹੋਈ, ਉਹ ਵੀ ਦੱਸੀ। ਬੱਚੇ ਕਿਉਂ ਵਿਗੜਦੇ ਨੇ, ਉਹ ਵੀ ਦੱਸਿਆ। ਬੱਚੇ ਸੰਵਰਦੇ ਕਿਵੇਂ ਨੇ, ਉਹ ਵੀ ਦੱਸਿਆ। ਘਰ ਵੱਡੇ ਕਿਵੇਂ ਬਣਦੇ ਨੇ, ਉਹ ਵੀ ਦੱਸਿਆ।